ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸ਼ਹਬਾਜ਼ ਹੈ ਜੀ।
ਠੀਕ ਹੈ ਜੀ।
ਤੇ ਮੇਰੇ ਮਾਤਾ ਜੀ ਸਰਪੰਚ ਨੇ ਦੁਗਨੀ ਪਿੰਡ ਦੇ ਤੇ ਮੈਂ ਉਹਨਾਂ ਦਾ ਬੇਟਾ ਜੀ।
ਜੀ। ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਚੱਲ ਰਿਹਾ ਜੀ ਸਾਰਾ ਪਿੰਡ ਦਾ?
ਇਹ ਸਰ, ਪਹਿਲਾਂ ਤਾਂ ਮੇਰਾ ਮਕਸਦ ਇਹੀ ਹੈ ਜੀ, ਮਸਲਾ ਐਡਾ ਹੈ ਨਹੀਂ ਤੀ ਜੀ ਜਿੱਡਾ ਇਹ ਬਣ ਚੁੱਕਿਆ। ਠੀਕ ਹੈ, ਮੁੰਡੇ ਵੀ ਜਿਹੜੇ ਨੇ ਉਹ ਖੇਡਦੇ ਨੇ, ਕੋਈ ਆਪਣੇ ਉਹ ਦੁਸ਼ਮਣ ਨਹੀਂ, ਸਾਡੇ ਪਿੰਡ ਦੇ ਨੇ। ਠੀਕ ਹੈ, ਵੱਡੇ ਛੋਟੇ ਨੇ ਉਹਦੇ 'ਚ, ਮੇਰੇ ਤੋਂ ਵੀ ਛੋਟੇ ਹੋਣਗੇ, ਖੇਡਦੇ ਹੋਣਗੇ। ਉਹਨਾਂ ਨਾਲ ਕੋਈ ਇਦਾਂ ਦੀ ਆਪਣੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈਗੀ ਵੀ ਆਪਾਂ ਜੇ ਕਹਿ ਦਈਏ। ਉਹਦੇ ਵਿੱਚ ਨਾ ਜੀ ਮੁੰਡੇ ਵੀ ਆਪਦੀ ਜਗ੍ਹਾ ਠੀਕ ਤੇ ਪਹਿਲਾਂ ਉਹਦੇ 'ਚ ਵੜ ਗਈ ਹੁਣ ਪੋਲਿਟਿਕਸ ਜੀ। ਜਿਹੜੇ ਦੋ ਧਿਰਾਂ ਨੇ ਹਾਰੀਆਂ ਹੋਈਆਂ, ਉਹ ਪੋਲਿਟਿਕਸ ਦੇ ਸਿਰ ਤੇ ਚੱਕ ਲਿਆ ਜੀ। ਠੀਕ ਆ, ਉਹਨੂੰ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਵੀਡੀਓ ਨੂੰ ਉਹਨਾਂ ਤੋਂ ਬੁਲਾ ਕੇ ਮੁੰਡਿਆਂ ਤੋਂ ਆਪ ਫਿਰ ਵੀ ਸਾਹਮਣੇ ਤਕਰੀਬਨ ਕੁਝ ਪਰਸੈਂਟ ਆਉਂਦੇ ਨੇ, ਜ਼ਿਆਦਾਤਰ ਉਹਨਾਂ ਨੂੰ ਹੀ ਸ਼ੋਅ ਕਰਦੇ ਨੇ ਉਹ ਚੀਜ਼ 'ਚ।
ਠੀਕ ਹੈ, ਤੇ ਇਹ ਫਿਰ ਹੁਣ ਉਹਨਾਂ ਨੇ ਕਿਹਾ ਵੀ ਸਾਡਾ ਮਤਾ ਪਿਆ ਹੋਇਆ ਸੀ ਗਰਾਊਂਡ ਦੇ ਲਈ।
ਬਿਲਕੁਲ ਜੀ ਸਰ, ਅਸੀਂ ਵੀ ਮਤਾ ਪਾ ਦਈਏ, ਅਸੀਂ ਕੋਈ ਗਲੀ ਦਾ ਮਤਾ ਪਾ ਦਈਏ ਜੀ, ਠੀਕ ਹੈ, ਉਹਦੀ ਸਾਨੂੰ ਪ੍ਰਵਾਨਗੀ ਲੈਣੀ ਜ਼ਰੂਰੀ ਹੈ ਜੀ।
ਠੀਕ ਹੈ।
ਠੀਕ ਹੈ, ਬੀਡੀਓ ਦਫ਼ਤਰ ਸੰਗਰੂਰੋਂ, ਚੰਡੀਗੜ੍ਹ, ਜੇ ਆਪਾਂ ਕੋਈ ਵੱਡਾ ਕੰਮ ਕਰਨਾ ਉਹਦੀ ਪ੍ਰਵਾਨਗੀ ਜ਼ਰੂਰੀ ਹੈ ਜੀ।
ਮਤਾ ਪਾਇਆ ਜ਼ਰੂਰ ਗਿਆ ਸੀ ਪਰ ਉਹਦੀ ਪ੍ਰਵਾਨਗੀ ਨਹੀਂ ਮਿਲੀ।
ਬਿਲਕੁਲ ਜੀ, ਹੈ ਨਹੀਂ ਜੀ ਉਹਦੀ ਪ੍ਰਵਾਨਗੀ। ਆਪਾਂ ਜੇ ਉਹ ਮਤਾ ਨਹੀਂ ਪਾਇਆ, ਆਪਾਂ ਕਿਉਂ ਕੋਈ ਮਤਾ ਹੈ ਜ਼ਰੂਰ ਉਹਦੇ ਜੀ।
ਤੇ ਫਿਰ ਹੁਣ ਇੱਕ ਗੱਲ ਹੋਰ ਵੀ ਹੈ, ਕਹਿੰਦੇ ਵੀ ਗਰਾਊਂਡ ਪਿੰਡ ਦੇ ਵਿੱਚ ਛੋਟਾ ਵਾ ਜਿਹੜਾ ਜਿੱਥੇ
ਸਰ, ਇਹ ਗਰਾਊਂਡ ਦੇ ਵਿੱਚ ਜਿਹੜੀ ਪਿਛਲੀ ਪੰਚਾਇਤ ਸੀ ਉਹਨੇ ਨਾ ਵਾਲੀਬਾਲ ਦਾ ਨੈਟ ਵਾਲਾ ਜਾਲ ਵੀ ਲਵਾਇਆ ਹੋਇਆ, ਉੱਥੇ ਸਰਕਾਰੀ ਪੈਸਾ ਵੀ ਲੱਗਦਾ ਜੀ। ਠੀਕ ਹੈ ਜੀ, ਇਹ ਤਾਂ ਸਰ ਇੱਕ ਇਲੈਕਸ਼ਨ ਆ ਰਹੇ ਤੇ ਸਰਪੰਚੀ ਦੇ, ਉਹਨੇ ਆਪਦੀਆਂ ਵੋਟਾਂ ਦੇ ਲਾਲਚ ਨੂੰ ਇੱਕ ਮੁੱਦਾ ਤੇ ਉਹ ਰੱਖਤਾ। ਠੀਕ ਹੈ ਜੀ, ਮੈਂ ਇਹ ਗਰਾਊਂਡ ਬਣਾਤਾ। ਬਕਾਇਦਾ ਜੋ ਵੀ ਸਰਪੰਚ ਹੁੰਦਾ ਉਹਨੂੰ ਇਹ ਪਤਾ ਹੁੰਦਾ ਵੀ ਇਹਦੀ ਸ਼ਰਤਾਂ ਪੂਰੀਆਂ ਨੇ ਜਾਂ ਇਹ ਕੀ ਚੀਜ਼ ਆ। ਹੁਣ ਉਹਨੇ ਤਾਂ ਜੀ ਆਪਦਾ ਛੱਡਤਾ ਜੀ ਮਤਾ ਪਾ ਕੇ, ਉਹਦਾ ਇੱਕ ਮੰਗ ਰੱਖ ਲਈ ਜੀ ਉਹਨਾਂ ਨੇ ਮੌਕੇ ਤੇ ਵੀ ਜੀ ਮੈਂ ਮੁੰਡਿਆਂ ਲਈ ਆਹ ਕਰਤਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਾਵੇਦ ਖਾਨ ਹੈ।
ਤੁਸੀਂ ਨੰਬਰਦਾਰ ਹੋ ਜੀ?
ਹਾਂਜੀ ਹਾਂ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਮਸਲਾ ਚੱਲ ਰਿਹਾ ਪਿੰਡ ਭਦੌੜੇ ਜੀ?
ਇਹ ਬੜਾ ਜੀ ਪੇਚੀਦਾ ਮਸਲਾ ਸਾਬਤ ਕਰਦੇ ਨੇ, ਲੇਕਿਨ ਐਡੀ ਗੱਲ ਨਹੀਂ ਹੁੰਦੀ ਜਦੋਂ ਪਿੰਡ ਦੇ ਸਾਰੇ ਜਿਹੜੇ ਲੋਕ ਨੇ ਉਹ ਇੱਕ ਗ੍ਰਾਮ ਪੰਚਾਇਤ ਨੂੰ ਚੁਣਦੇ ਨੇ ਤੇ ਬਲਕਿ ਸਮੇਂ-ਸਮੇਂ ਸਿਰ ਜਿਹੜੀ ਹੈ ਗ੍ਰਾਮ ਪੰਚਾਇਤ ਦੇ ਮਤਿਆਂ ਦੀ ਵੀ ਜਿਹੜੀ ਪਿੰਡ ਪੱਧਰ ਤੇ ਮਤੇ ਪਾਏ ਜਾਂਦੇ ਨੇ। ਤੇ ਉਹਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਇਹ ਗਰਾਊਂਡ ਦਾ ਮਸਲਾ ਹੈ, ਇਹ ਕੋਈ ਬਹੁਤਾ ਵੱਡਾ ਮਸਲਾ ਨਹੀਂ ਸੀਗਾ, ਇਹਨੂੰ ਤੂਲ ਦਿੱਤਾ ਗਿਆ ਮਸਲੇ ਨੂੰ। ਆਲਰੇਡੀ ਗਰਾਊਂਡ ਸਾਡੇ ਕੋਲੇ ਪਿੰਡ ਦੇ ਵਿੱਚ ਹੈਗਾ।
ਜਿਹੜਾ ਪਹਿਲਾਂ ਦਾ ਗਰਾਊਂਡ ਹੈ, ਉੱਥੇ ਚਲੋ ਕੁਝ ਸ਼ਰਾਰਤੀ ਬੱਚੇ ਜਾਂ ਕੁਝ ਐਦਾਂ ਦੇ ਅਨਸਰ ਹੁੰਦੇ ਨੇ, ਬੱਚੇ ਥੋੜ੍ਹੀ ਲੈਂਗੁਏਜ ਨੂੰ ਰਫ ਕਰਦੇ ਆ, ਉਹ ਘਰਾਂ ਵਾਲੇ ਤਾਂ ਇਤਰਾਜ਼ ਕਰਨਗੇ। ਉਹ ਤਾਂ ਸਾਡੇ ਬੱਚਿਆਂ ਨੂੰ ਵੀ ਜਾਂ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਅਸੀਂ ਸਮਾਜ ਦੇ ਵਿੱਚ ਚੰਗਾ ਬੋਲਬਾਲਾ ਤੇ ਚੰਗੀ ਬੋਲੀ ਰੱਖਣੀ ਚਾਹੀਦੀ ਹੈ, ਜਿਹਦੇ ਨਾਲ ਸਾਡਾ ਤੇ ਦੂਜੇ ਲੋਕਾਂ ਦਾ ਮਾਣ ਸਤਿਕਾਰ ਵੱਧ ਸਕੇ।
ਤੇ ਇੱਕ ਕੱਲ ਕਾਂਗਰਸੀ ਸਾਬਕਾ ਐਮਐਲਏ ਦਲਵੀਰ ਗੋਲਡੀ ਦੇ ਵੱਲੋਂ ਵੀ ਬਿਆਨ ਆਖਿਆ ਗਿਆ ਸੀ ਕਿ ਵੀ ਮੇਰੀ ਸਰਕਾਰ ਆਉਣ ਤੇ ਇੱਥੇ ਗਰਾਊਂਡ ਬਣਾਉਂਗਾ ਜੀ। ਤੁਹਾਡਾ ਕੀ ਕਹਿਣਾ ਇਸ ਮਾਮਲੇ ਬਾਰੇ?
ਸਰ, ਗਰਾਊਂਡ ਵੀ ਉੱਥੇ ਹੀ ਬਣ ਸਕਦਾ ਜਿੱਥੇ ਜਗ੍ਹਾ ਐਲੀਜੀਬਲ ਹੋਵੇ।
ਠੀਕ ਹੈ ਜੀ।
ਪਿਛਲੇ ਸਮੇਂ ਦੇ ਵਿੱਚ ਅਸੀਂ ਡਾਇਰੈਕਟਰ ਪੰਚਾਇਤ ਦੀ ਟੀਮ ਵੀ ਇੱਥੇ ਆਈ ਸੀ, ਗਰਾਊਂਡ ਦੀ ਮੰਗ ਕੀਤੀ ਸੀ।
ਜੀ।
ਉਹਨਾਂ ਦੇ ਮਾਪਦੰਡ ਦੇ ਮੁਤਾਬਕ ਵੀ ਉਸ ਜਗ੍ਹਾ ਨੂੰ ਗਰਾਊਂਡ ਨਿਯੁਕਤ ਨਹੀਂ ਕੀਤਾ ਗਿਆ। ਉਹ ਕਹਿੰਦੇ ਵੀ ਇਹਦੀ ਲੰਬਾਈ ਚੌੜਾਈ ਹੈ ਜਿਹੜੀ ਗਰਾਊਂਡ ਨੂੰ ਪੁਰ ਨਹੀਂ ਕਰਦੀ।
ਠੀਕ ਹੈ ਜੀ।
ਇਸ ਲਈ ਗੋਲਡੀ ਸਾਹਿਬ ਨੂੰ ਵੀ ਜੇ ਉਹ ਇਸ ਚੀਜ਼ ਤੇ ਬਿਆਨ ਦਿੰਦੇ ਨੇ, ਜ਼ਰੂਰ ਸੋਚ ਲੈਣਾ ਚਾਹੀਦਾ ਸੀ। ਤੇ ਜਿਹੜਾ ਬਲਕਿ ਕੋਈ ਪਿੰਡ ਪੱਧਰ ਤੇ ਸਾਡੀ ਗ੍ਰਾਮ ਪੰਚਾਇਤ ਹੈ, ਉਹਦੇ ਨਾਲ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ ਵੀ ਇਹ ਮਸਲੇ ਦੇ ਉੱਪਰ ਕੀ ਤੁਹਾਡਾ ਵਿਚਾਰ ਹੈਗਾ। ਤੇ ਸਾਡੇ ਨੌਜਵਾਨਾਂ ਨੂੰ ਭੜਕਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਅਸੀਂ ਚਾਹੁੰਦੇ ਹਾਂ ਵੀ ਅਸੀਂ ਸਤਿਕਾਰ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਦਾ, ਹਰ ਬੰਦੇ ਦਾ ਸਤਿਕਾਰ ਕਰਦੇ ਹਾਂ, ਵੀ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਰੰਗਤ ਨਾ ਦਿੱਤੀ ਜਾਵੇ ਜਿਹੜਾ ਸਾਡਾ ਪਿੰਡ ਕੋਈ ਲੜਾਈ ਝਗੜੇ ਤੇ ਹੋਵੇ।
ਉਹਨਾਂ ਕੋਲ ਇਹ ਵੀ ਕਿਹਾ ਗਿਆ ਵੀ ਜਿਹੜਾ ਤੁਸੀਂ ਗਰਾਊਂਡ ਕਹਿੰਦੇ ਵੀ ਸਾਡਾ ਇੱਥੇ ਗਰਾਊਂਡ ਆਲਰੇਡੀ ਪਹਿਲਾਂ ਹੈਗਾ ਦਿੱਤਾ ਪਿਆ, ਉਹ ਕਹਿੰਦੇ ਵੀ ਇਸਲਾਮੀਆ ਸਕੂਲ ਦੀ ਜਗ੍ਹਾ ਹੈ।
ਸਰ, ਉਹ ਚੀਜ਼ ਦਾ ਸਰਕਾਰੀ ਕੇਸ ਵੀ ਚੱਲ ਚੁੱਕਿਆ, ਉਹਦੇ ਵਿੱਚ ਇਸਲਾਮੀਆ ਸਕੂਲ ਨੂੰ ਕੋਈ ਨੋਮੀਨੇਟ ਨਹੀਂ ਕੀਤਾ ਗਿਆ, ਬਲਕਿ ਉਹ ਚੀਜ਼ ਨੂੰ ਉਹਨਾਂ ਨੇ ਕੇਸ ਆਪਣਾ ਪਿਛਲੀ ਪਾਰਟੀ ਨੇ ਵਿਡਰਾ ਕਰ ਲਿਆ। ਉਹ ਗ੍ਰਾਮ ਪੰਚਾਇਤ ਦੀ ਹੀ ਜਗ੍ਹਾ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਕੁਰਬਾਨ ਖਾਂ ਹੈ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜਾ ਮਸਲਾ ਚੱਲ ਰਿਹਾ ਨਾ, ਇਹਨੂੰ ਰਾਜਨੀਤਿਕ ਰੰਗਤ ਦਿੱਤੀ ਗਈ ਹੈ।
ਠੀਕ ਹੈ।
ਜਦ ਕਿ ਆਲਰੇਡੀ ਗਰਾਊਂਡ ਤਾਂ ਸਾਡੇ ਪਿੰਡ 6.5 ਵਿੱਘਿਆਂ ਦਾ ਨਾਲ ਬਿਲਕੁਲ ਪਿੰਡ ਦੇ ਹੈਗਾ।
ਠੀਕ ਹੈ।
ਇਹ ਹੈਗਾ 2-2.5 ਕਿਲੋਮੀਟਰ ਦੂਰ।
ਜੀ।
ਇਹ ਜਿਹੜੀਆਂ ਗੱਲਾਂ ਜੀ ਆਏ ਜੀ ਉਧਰਲੇ ਪਿੰਡ ਤੋਂ ਹੀ, ਸਾਰੇ ਪਿੰਡਾਂ ਕੋਲੇ ਗਰਾਊਂਡ ਹੈਗੇ, ਉਸੇ ਤਰਜ਼ ਤੇ ਸਾਡੇ ਪਿੰਡ ਕੋਲ ਵੀ ਗਰਾਊਂਡ ਹੈਗਾ।
ਜੀ। ਠੀਕ ਹੈ ਜੀ।
6.5 ਵਿੱਘੇ ਹੈ, ਬਿਲਕੁਲ ਪਿੰਡ ਦੇ ਨਾਲ ਹੈ।
ਜੀ।
ਇਹ ਤਾਂ ਰਾਜਨੀਤਿਕ ਮੁੱਦਾ ਬਣਾ ਕੇ ਇਹਨੂੰ ਉਛਾਲਿਆ ਜਾ ਰਿਹਾ ਹੈ।
ਜੀ।
ਸੀਐਮ ਸਾਹਿਬ ਨੇ ਸਾਡੇ ਪਿੰਡ ਨੂੰ ਬਹੁਤ ਗ੍ਰਾਂਟਾਂ ਦਿੱਤੀਆਂ ਨੇ। ਅਸੀਂ ਹੁਣ ਉਹਨਾਂ ਕੋਲੋਂ ਵੀ ਇਹ ਉਮੀਦ ਰੱਖਦੇ ਆਂ, ਇਹ ਮੰਗ ਕਰਦੇ ਆਂ ਕਿ ਇਹਦਾ ਹੱਲ ਕੀਤਾ ਜਾਵੇ।
ਠੀਕ ਹੈ।
ਸਾਡੀ ਪੰਚਾਇਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਸਾਡੇ ਇਸ ਤਰ੍ਹਾਂ ਦੀ ਕੋਈ ਪਾਰਟੀਬਾਜ਼ੀ ਇਸ ਤਰ੍ਹਾਂ ਨਹੀਂ ਸੀ ਪਹਿਲਾਂ।
ਠੀਕ ਹੈ।
ਇਹਨੂੰ ਹਾਰੇ ਹੋਏ ਲੋਕ ਮੁੰਡਿਆਂ ਨੂੰ ਅੱਗੇ ਕਰਕੇ, ਮੁੰਡਿਆਂ ਨੂੰ ਮਿਸਗਾਈਡ ਕਰਕੇ, ਅੱਗੇ ਕਰਕੇ ਉਹਨਾਂ ਤੋਂ ਕੰਮ ਲਿਆ ਜਾ ਰਿਹਾ ਹੈ।
ਠੀਕ ਹੈ।
ਬਾਕੀ ਆਪ ਜਿਹੜੇ ਬੰਦੇ ਹਾਰ ਗਏ, ਹੁਣ ਚੁਣੀ ਹੋਈ ਪੰਚਾਇਤ ਦੀ ਇਹਦਾ ਮਤਲਬ ਕੋਈ ਵੈਲਿਊ ਨਹੀਂ ਹੈਗੀ। ਜੋ ਵੀ ਅੱਛਾ ਬੁਰਾ ਪਿੰਡ ਦੇ ਬੁਰੇ ਲਈ ਥੋੜ੍ਹੀ ਸੋਚੂਗੀ ਜਿਹੜੀ ਮੌਜੂਦਾ ਪੰਚਾਇਤ ਹੈ। ਅਸੀਂ ਤਾਂ ਜਿੱਥੇ ਵੀ ਹੁਣ ਸਾਡੇ ਵਿਕਾਸ ਦੇ ਕੰਮ ਜੰਗੀ ਪੱਧਰ ਤੇ ਚੱਲ ਰਹੇ ਨੇ ਜੀ। ਆਹ ਸਾਡਾ ਟੋਭੇ ਦਾ ਮਸਲਾ 70 ਸਾਲ ਦਾ ਅੜਿਆ ਹੋਇਆ ਸੀ। ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ, ਮੇਰੀ ਵਾਈਫ ਵੀ ਮੈਂਬਰ ਹੈ, ਅਸੀਂ ਰਾਤ ਦਿਨ 12-12 ਵਜੇ ਰਾਤ ਨੂੰ ਬਹਿ ਕੇ ਉੱਥੇ ਟੋਭੇ ਦਾ ਪਾਣੀ ਖੇਤਾਂ ਨੂੰ ਕੱਢਿਆ।
ਇਸ ਕਰਕੇ ਅਸੀਂ ਟੋਭੇ ਦਾ ਕੰਮ ਜੰਗੀ ਪੱਧਰ ਤੇ ਚਲਾ ਕੇ ਇੰਨੇ ਕੰਮ ਕੀਤੇ ਜਾ ਰਹੇ ਨੇ, ਤੁਹਾਨੂੰ ਅਸੀਂ ਆਪ ਦਿਖਾ ਸਕਦੇ ਹਾਂ ਕਿੰਨੇ ਸ਼ੈੱਡ ਬਣਾਏ ਨੇ, ਕਿੰਨੇ ਟੋਭਿਆਂ ਦਾ ਕੰਮ ਹੋ ਰਿਹਾ ਹੈ। ਸਕੂਲ ਦੇਖ ਲਓ ਤੁਸੀਂ ਜਾ ਕੇ। ਮਾਨ ਸਾਹਿਬ ਨੇ ਸਾਨੂੰ ਬਹੁਤ ਗ੍ਰਾਂਟਾਂ ਦਿੱਤੀਆਂ ਨੇ। ਅਸੀਂ ਮਾਨ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਸਹੀ ਤਰੀਕੇ ਨਾਲ ਦੇਖਿਆ ਜਾਵੇ ਮਸਲੇ ਨੂੰ। ਪੰਚਾਇਤ ਦੀ ਬਦਨਾਮੀ ਗਲਤ ਤਰੀਕੇ ਨਾਲ ਕੀਤੀ ਜਾ ਰਹੀ ਹੈ, ਜਦ ਕਿ ਐਸੀ ਕੋਈ ਗੱਲ ਨਹੀਂ।